Punjab ਦੇ ਜਲੰਧਰ ਦੇ ਵਿੱਚ ਸਥਿਤ ਪਤਾਰਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਇੱਕ ਆਰਮੀ ਲੈਫਟੀਨੈਂਟ ਦੀ ਦਰਦਨਾਕ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਉਸ ਦੇ ਨਾਲ ਮੌਜੂਦ ਕੈਪਟਨ ਵੀ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਹਾਦਸਾ ਧੁੰਦ ਦੇ ਕਾਰਨ ਵਾਪਰਿਆ। ਮ੍ਰਿਤਕ ਲੈਫਟੀਨੈਂਟ ਦੀ ਪਛਾਣ ਹੋ ਚੁੱਕੀ ਹੈ, ਜੋ ਕਿ ਮੂਲ ਰੂਪ ਦੇ ਵਿੱਚ ਹਰਿਆਣਾ ਦਾ ਰਹਿਣ ਵਾਲਾ ਹੈ। ਉੱਥੇ ਹੀ ਜ਼ਖਮੀ ਹੋਏ ਕੈਪਟਨ ਰਾਜਸਥਾਨ ਦੇ ਨਗੌਰ ਦੇ ਰਹਿਣ ਵਾਲਾ ਯੁਵਰਾਜ ਦਾ ਮਿਲਟਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਫਿਲਹਾਲ ਪੁਲਿਸ ਨੇ ਮਾਮਲੇ ਦੇ ਵਿੱਚ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਰਾਤ ਦੇ ਸਮੇਂ ਧੁੰਦ ਦੇ ਵਿੱਚ ਆ ਰਹੇ ਸੀਗੇ, ਹਰੀਪੁਰ ਤੋਂ ਜਾ ਰਹੇ ਸੀ।
ਹੂੰ ਅੱਛਾ।
ਆਪਣੇ ਇਹ ਕੈਂਟ ਤੋਂ ਆ ਰਹੇ ਸੀ।
ਠੀਕ ਹੈ। ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਦਾ ਨਾਮ ਕੀ ਤੇ ਕਿਹੜੀ ਰੈਜੀਮੈਂਟ ਤੋਂ ਸੀਗੇ?
ਹਾਂ, ਐਕਸੇ ਅਦਰਸ਼ਕ ਸੀਗੇ ਇਹਨਾਂ, ਅਠਾਰਾਂ ਸਿੱਖ ਰੈਜੀਮੈਂਟ ਤੋਂ ਸੀਗੇ।
ਸਿੱਖ ਰੈਜੀਮੈਂਟ ਤੋਂ ਸੀਗੇ। ਤੇ ਕਾਰਨ ਕੀ, ਧੁੰਦ ਦਾ ਧੁੰਦ ਕਿ ਤੇਜ਼ ਰਫ਼ਤਾਰ?
ਹੂੰ। ਧੁੰਦ ਦਾ ਕਾਰਨ ਸੀ, ਧੁੰਦ ਦਾ ਧੁੰਦ ਦਾ ਕਾਰਨ ਕਰ ਦੋ ਜਾਣੇ ਸੀ, ਦੋ।
ਤੇ ਕਿੰਨੇ ਜਾਣੇ ਸੀਗੇ ਕਾਰ ਦੇ ਵਿੱਚ? ਤੇ ਦੂਸਰੇ ਇਸ ਵੇਲੇ ਜੇਰੇ ਇਲਾਜ ਨੇ?
ਹਾਂ, ਉਹ ਜੇਰੇ ਇਲਾਜ ਹੈ।
ਤੇ ਹੁਣ ਕਾਰਵਾਈ ਕੀ ਅ, ਕੀਤੀ ਜਾ ਰਹੀ ਹੈ ਜਾਂ ਕਿਸੇ ਤਰ੍ਹਾਂ?
ਹਾਂ, ਇੱਕ ਸੱਤ ਚਾਰ ਕੀਤੀ ਹੈ ਸੀਆਰਪੀ ਤੋਂ।
ਇੱਕ ਸੱਤ ਚਾਰ ਦੀ ਹੈ।
ਹਾਂਜੀ ਸਰ।
ਅ, ਨਾਮ ਦੁਬਾਰਾ ਰਿਪੀਟ ਕਰ ਦਿਓ ਤੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਅਦਰਸ਼ਕ ਸੀਗੇ ਹਿਸਾਰ ਹਿਸਾਰ ਤੋਂ।
ਅਦਰਕਸ਼ਕ, ਅਦਰਕਸ਼ਕ ਨਾਮ ਜਿਹਨਾਂ ਲੈਫਟੀਨੈਂਟ ਨੇ ਆ।
ਹਾਂਜੀ, ਅਦਰਸ਼ਕ ਸੀ ਇਹਨਾਂ, ਲੈਫਟੀਨੈਂਟ ਹੈ ਜੀ, ਤੇ ਹਿਸਾਰ ਤੋਂ ਆ ਆਪਣੇ ਹਰਿਆਣੇ ਤੋਂ।
ਠੀਕ ਹੈ ਜੀ। ਹੂੰ ਹਰਿਆਣੇ ਤੋਂ ਨੇ, ਉੱਥੇ ਦੇ ਰਹਿਣ ਵਾਲੇ ਨੇ।
ਹਾਂ ਸਰ, ਠੀਕ।
ਇਹ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਹੈ ਇੱਕੀ।
ਤੇ ਕਾਰ ਕਿਹੜੀ ਸੀਗੀ ਜਿਹਨਾਂ private ਸੀਗੀ ਜਾਂ army ਦੀ ਸੀਗੀ ਕਾਰ?
ਇਹ Creta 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 price.
Private car.
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਜਲੰਧਰ ਦੇ ਵਿੱਚ ਸਥਿਤ ਪਤਾਰਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਇੱਕ ਆਰਮੀ ਲੈਫਟੀਨੈਂਟ ਦੀ ਦਰਦਨਾਕ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਉਸ ਦੇ ਨਾਲ ਮੌਜੂਦ ਕੈਪਟਨ ਵੀ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਹਾਦਸਾ ਧੁੰਦ ਦੇ ਕਾਰਨ ਵਾਪਰਿਆ। ਮ੍ਰਿਤਕ ਲੈਫਟੀਨੈਂਟ ਦੀ ਪਛਾਣ ਹੋ ਚੁੱਕੀ ਹੈ, ਜੋ ਕਿ ਮੂਲ ਰੂਪ ਦੇ ਵਿੱਚ ਹਰਿਆਣਾ ਦਾ ਰਹਿਣ ਵਾਲਾ ਹੈ। ਉੱਥੇ ਹੀ ਜ਼ਖਮੀ ਹੋਏ ਕੈਪਟਨ ਰਾਜਸਥਾਨ ਦੇ ਨਗੌਰ ਦੇ ਰਹਿਣ ਵਾਲਾ ਯੁਵਰਾਜ ਦਾ ਮਿਲਟਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਫਿਲਹਾਲ ਪੁਲਿਸ ਨੇ ਮਾਮਲੇ ਦੇ ਵਿੱਚ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਰਾਤ ਦੇ ਸਮੇਂ ਧੁੰਦ ਦੇ ਵਿੱਚ ਆ ਰਹੇ ਸੀਗੇ, ਹਰੀਪੁਰ ਤੋਂ ਜਾ ਰਹੇ ਸੀ, ਆਪਣੇ ਇਹ ਕੈਂਟ ਤੋਂ ਆ ਰਹੇ ਸੀ।
ਹੂੰ ਅੱਛਾ। ਠੀਕ ਹੈ। ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਦਾ ਨਾਮ ਕੀ ਤੇ ਕਿਹੜੀ ਰੈਜੀਮੈਂਟ ਤੋਂ ਸੀਗੇ?
ਹਾਂ, ਐਕਸੇ ਅਦਰਸ਼ਕ ਸੀਗੇ ਇਹਨਾਂ, ਅਠਾਰਾਂ ਸਿੱਖ ਰੈਜੀਮੈਂਟ ਤੋਂ ਸੀਗੇ।
ਸਿੱਖ ਰੈਜੀਮੈਂਟ ਤੋਂ ਸੀਗੇ। ਤੇ ਕਾਰਨ ਕੀ, ਧੁੰਦ ਦਾ ਧੁੰਦ ਕਿ ਤੇਜ਼ ਰਫ਼ਤਾਰ?
ਹੂੰ। ਧੁੰਦ ਦਾ ਕਾਰਨ ਸੀ, ਧੁੰਦ ਦਾ ਧੁੰਦ ਦਾ ਕਾਰਨ ਕਰ ਦੋ ਜਾਣੇ ਸੀ, ਦੋ।
ਤੇ ਕਿੰਨੇ ਜਾਣੇ ਸੀਗੇ ਕਾਰ ਦੇ ਵਿੱਚ? ਤੇ ਦੂਸਰੇ ਇਸ ਵੇਲੇ ਜੇਰੇ ਇਲਾਜ ਨੇ?
ਹਾਂ, ਉਹ ਜੇਰੇ ਇਲਾਜ ਹੈ।
ਤੇ ਹੁਣ ਕਾਰਵਾਈ ਕੀ ਅ, ਕੀਤੀ ਜਾ ਰਹੀ ਹੈ ਜਾਂ ਕਿਸੇ ਤਰ੍ਹਾਂ?
ਹਾਂ, ਇੱਕ ਸੱਤ ਚਾਰ ਕੀਤੀ ਹੈ ਸੀਆਰਪੀ ਤੋਂ।
ਇੱਕ ਸੱਤ ਚਾਰ ਦੀ ਹੈ।
ਹਾਂਜੀ ਸਰ।
ਅ, ਨਾਮ ਦੁਬਾਰਾ ਰਿਪੀਟ ਕਰ ਦਿਓ ਤੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਅਦਰਸ਼ਕ ਸੀਗੇ ਹਿਸਾਰ ਹਿਸਾਰ ਤੋਂ।
ਅਦਰਕਸ਼ਕ, ਅਦਰਕਸ਼ਕ ਨਾਮ ਜਿਹਨਾਂ ਲੈਫਟੀਨੈਂਟ ਨੇ ਆ।
ਹਾਂਜੀ, ਅਦਰਸ਼ਕ ਸੀ ਇਹਨਾਂ, ਲੈਫਟੀਨੈਂਟ ਹੈ ਜੀ, ਤੇ ਹਿਸਾਰ ਤੋਂ ਆ ਆਪਣੇ ਹਰਿਆਣੇ ਤੋਂ।
ਠੀਕ ਹੈ ਜੀ। ਹੂੰ ਹਰਿਆਣੇ ਤੋਂ ਨੇ, ਉੱਥੇ ਦੇ ਰਹਿਣ ਵਾਲੇ ਨੇ।
ਹਾਂ ਸਰ, ਠੀਕ।
ਇਹ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਹੈ ਇੱਕੀ।
ਤੇ ਕਾਰ ਕਿਹੜੀ ਸੀਗੀ ਜਿਹਨਾਂ private ਸੀਗੀ ਜਾਂ army ਦੀ ਸੀਗੀ ਕਾਰ?
ਇਹ Creta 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 price.
Private car.
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। Punjab ਦੇ ਜਲੰਧਰ ਦੇ ਵਿੱਚ ਸਥਿਤ ਪਤਾਰਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਇੱਕ ਆਰਮੀ ਲੈਫਟੀਨੈਂਟ ਦੀ ਦਰਦਨਾਕ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ।
ਉੱਥੇ ਹੀ ਉਸ ਦੇ ਨਾਲ ਮੌਜੂਦ ਕੈਪਟਨ ਵੀ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਹਾਦਸਾ ਧੁੰਦ ਦੇ ਕਾਰਨ ਵਾਪਰਿਆ। ਮ੍ਰਿਤਕ ਲੈਫਟੀਨੈਂਟ ਦੀ ਪਛਾਣ ਹੋ ਚੁੱਕੀ ਹੈ, ਜੋ ਕਿ ਮੂਲ ਰੂਪ ਦੇ ਵਿੱਚ ਹਰਿਆਣਾ ਦਾ ਰਹਿਣ ਵਾਲਾ ਹੈ। ਉੱਥੇ ਹੀ ਜ਼ਖਮੀ ਹੋਏ ਕੈਪਟਨ ਰਾਜਸਥਾਨ ਦੇ ਨਗੌਰ ਦੇ ਰਹਿਣ ਵਾਲਾ ਯੁਵਰਾਜ ਦਾ ਮਿਲਟਰੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਫਿਲਹਾਲ ਪੁਲਿਸ ਨੇ ਮਾਮਲੇ ਦੇ ਵਿੱਚ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਰਾਤ ਦੇ ਸਮੇਂ ਧੁੰਦ ਦੇ ਵਿੱਚ ਆ ਰਹੇ ਸੀਗੇ, ਹਰੀਪੁਰ ਤੋਂ ਜਾ ਰਹੇ ਸੀ, ਆਪਣੇ ਇਹ ਕੈਂਟ ਨੂੰ ਆ ਰਹੇ ਸੀ।
ਹੂੰ ਅੱਛਾ, ਠੀਕ ਹੈ। ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਦਾ ਨਾਮ ਕੀ ਤੇ ਕਿਹੜੀ ਰੈਜੀਮੈਂਟ ਤੋਂ ਸੀਗੇ?
ਹਾਂ, ਐਕਸੇ ਅਦਰਸ਼ਕ ਸੀਗੇ ਇਹਨਾਂ, ਅਠਾਰਾਂ ਸਿੱਖ ਰੈਜੀਮੈਂਟ ਤੋਂ ਸੀਗੇ।
ਸਿੱਖ ਰੈਜੀਮੈਂਟ ਤੋਂ ਸੀਗੇ। ਤੇ ਕਾਰਨ ਕੀ, ਧੁੰਦ ਦਾ ਧੁੰਦ ਦਾ ਕਿ ਤੇਜ਼ ਰਫ਼ਤਾਰ?
ਹੂੰ। ਧੁੰਦ ਦਾ ਕਾਰਨ ਸੀ, ਧੁੰਦ ਦਾ ਧੁੰਦ ਦਾ ਕਾਰਨ ਕਰ ਦੋ ਜਾਣੇ ਸੀ, ਦੋ।
ਤੇ ਕਿੰਨੇ ਜਾਣੇ ਸੀਗੇ ਕਾਰ ਦੇ ਵਿੱਚ? ਤੇ ਦੂਸਰੇ ਇਸ ਵੇਲੇ ਜੇਰੇ ਇਲਾਜ ਨੇ?
ਹਾਂ, ਉਹ ਜੇਰੇ ਇਲਾਜ ਹੈ।
ਤੇ ਹੁਣ ਕਾਰਵਾਈ ਕੀ ਅ, ਕੀਤੀ ਜਾ ਰਹੀ ਹੈ ਜਾਂ ਕਿਸੇ ਤਰ੍ਹਾਂ?
ਹਾਂ, ਇੱਕ ਸੌ ਚੁਹੱਤਰ ਕੀਤੀ ਹੈ ਸੀਆਰਪੀ ਹਾਂਜੀ।
ਇੱਕ ਸੌ ਚੁਹੱਤਰ ਦੀ ਹੈ। ਅ, ਨਾਮ ਦੁਬਾਰਾ ਰਿਪੀਟ ਕਰ ਦਿਓ ਤੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਅਦਰਸ਼ਕ ਸੀਗੇ ਹਿਸਾਰ ਹਿਸਾਰ ਤੋਂ।
ਅਦਰਕਸ਼ਕ, ਅਦਰਕਸ਼ਕ ਨਾਮ ਜਿਹਨਾਂ ਲੈਫਟੀਨੈਂਟ ਨੇ ਆ।
ਹਾਂਜੀ, ਅਦਰਸ਼ਕ ਸੀ ਇਹਨਾਂ, ਲੈਫਟੀਨੈਂਟ ਹੈ ਜੀ, ਤੇ ਹਿਸਾਰ ਤੋਂ ਆ ਆਪਣੇ ਹਰਿਆਣੇ ਤੋਂ।
ਠੀਕ ਹੈ ਜੀ। ਹੂੰ ਹਰਿਆਣੇ ਤੋਂ ਨੇ, ਉੱਥੇ ਦੇ ਰਹਿਣ ਵਾਲੇ ਨੇ।
ਹਾਂ ਸਰ, ਠੀਕ।
ਇਹ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਹੈ ਇੱਕੀ।
ਤੇ ਕਾਰ ਕਿਹੜੀ ਸੀਗੀ ਜਿਹਨਾਂ private ਸੀਗੀ ਜਾਂ army ਦੀ ਸੀਗੀ ਕਾਰ?
ਇਹ Creta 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 price.
Private car.
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।